ਹਾਂਜੀ, ਫੇਸਬੁੱਕ ਫੈਮਿਲੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਸਾਰਿਆਂ ਦੇ? ਆਸ ਕਰਦੇ ਆ ਵਧੀਆ ਹੋਵੋਗੇ। ਤੇ ਕੁਝ ਕੁ ਜਾਣੇ ਨਾ ਗਲਤ ਕਮੈਂਟ ਕਰਦੇ ਆ ਹਨਾ, ਗਲਤ ਕਮੈਂਟ ਨਾ ਕਰਿਆ ਕਰੋ। ਕੱਲ ਅਸੀਂ ਇੱਕ ਵੀਡੀਓ ਪਾਈ ਸੀਗੀ ਦੂਜੇ ਪੇਜ ਤੇ ਮੇਰੇ, ਤੁਹਾਨੂੰ ਪਤਾ ਤਿੰਨ ਪੇਜ ਚੱਲਦੇ ਆ, ਤੇ ਅੱਗੇ ਮੈਂ ਉਹਦੀ ਵੀਡੀਓ ਪੇਜ ਤੋਂ ਸ਼ੇਅਰ ਕਰ ਦਿੰਦੀ ਹੁੰਦੀ ਸੀ, ਤੇ ਹੁਣ ਕਹਿੰਦੇ ਨਾ ਵੀ ਵੀਡੀਓ ਪੇਜ ਤੋਂ ਸ਼ੇਅਰ ਨਹੀਂ ਕਰਨੀ ਚਾਹੀਦੀ, ਵੀ ਨਾ ਤਾਂ ਗਰੁੱਪਾਂ 'ਚ ਕਰੋ ਤੇ ਨਾ ਆਪਦੇ ਕਿਸੇ ਪੇਜ ਤੇ ਜਾ ਕੇ ਸ਼ੇਅਰ ਕਰੋ ਵੀਡੀਓ। ਤੇ ਮੈਂ ਉਹ ਕੀਤੀ ਨਹੀਂ ਵੀਡੀਓ, ਤੇ ਉਹ ਦੂਜੇ ਪੇਜ ਤੇ ਮੇਰੇ ਇੱਕ ਪੇਜ ਤੇ ਤਾਂ ਵੱਧ ਫੋਲੋਵਰ, ਇੱਕ ਤੇ ਘੱਟ ਆ, ਪਚਵੰਜਾ ਕੁ ਫੋਲੋਵਰ ਆ। ਉਹ ਉਹਦੇ ਤੇ ਜਾ ਕੇ ਨਾ ਕਿਸੇ ਬੰਦੇ ਨੇ ਕਮੈਂਟ ਕੀਤਾ, ਕਹਿੰਦਾ ਕੀ ਕਹਿੰਦਾ ਸੀਗਾ, ਕਹਿੰਦਾ ਦੋ ਖਸਮਾਂ ਵਾਲੀ, ਇੱਕ ਖਸਮ ਨੂੰ ਤਾਂ ਮਾਰ, ਇੱਕ ਖਸਮ ਤਾਂ ਮਰ ਗਿਆ ਤੇ ਇੱਕ ਨੂੰ ਉਹ ਪਿੰਡ ਦਾ ਹੀ ਹੋਊਗਾ ਕੋਈ ਚਗਲ ਬੰਦਾ ਜਿਹੜਾ ਜਿਹਨੇ ਐਂ ਕਮੈਂਟ ਕੀਤਾ, ਤੇ ਇੱਕ ਨੂੰ ਕਹਿੰਦਾ ਜਿਉਂਦੇ ਨੂੰ ਛੱਡ ਕੇ ਆ ਗਈ। ਉਹ ਤੇਰਾ ਭਣਵੱਜਾ ਮੈਂ ਛੱਡ ਕੇ ਨਹੀਂ ਆਈ ਸੀ, ਉਹ ਤੇਰਾ ਜੀਜਾ ਇਨਕਾਰ ਕਰਦਾ ਸੀ ਉਹਨੂੰ ਤੇਰੇ ਭਾਣਜੇ ਨੂੰ ਸਾਂਭਣ ਤੋਂ, ਤਾਂ ਮੈਂ ਉਹਨੂੰ ਛੱਡ ਕੇ ਆਈ ਸੀ। ਫਿਰ ਮੈਨੂੰ ਕਹਿ ਦਿੰਦੇ ਮਾੜਾ ਬੋਲਦੀ ਮਾੜਾ, ਫਿਰ ਜਦੋਂ ਕਿਸੇ ਨੂੰ ਦੁਖੀ ਕਰਦਾ ਕੋਈ ਉਦੋਂ ਅਗਲਾ ਅੱਕ ਕੇ ਬੋਲਦਾ ਹੀ ਆ, ਜੀ ਨਹੀਂ ਕਿਸੇ ਦਾ ਕਰਦਾ ਹੁੰਦਾ ਉਹਦੀ ਜ਼ੁਬਾਨ ਚੋਂ ਮਾੜੇ ਲਫ਼ਜ਼ ਬੋਲਣ ਨੂੰ, ਹੈਂ। ਤੇ ਜੇ ਤੇਰੀ ਭੈਣ ਰੰਡੀ ਹੋ ਜੇ, ਤੇਰੀ ਭੈਣ ਦਾ ਖਸਮ ਮਰ ਜੇ, ਤੁਸੀਂ ਉਹਨੂੰ ਦੂਜੇ ਥਾਂ ਤੋਰ ਦਿਓ ਤੇ ਉੱਥੇ ਉਹ ਤੁਹਾਡੀ ਭੈਣ ਨੂੰ ਆਖੇ ਵੀ ਮੈਂ ਤੇਰਾ ਜਵਾਕ ਜਿਹੜਾ ਪਹਿਲਾਂ ਤੇਰੇ ਕੋਲ ਸੀਗਾ, ਸੁੱਖਾਂ ਸੁੱਖ ਸੁੱਖ ਲਿਆ, ਤਰ ਲਿਆ, ਦੋ ਜਕਾਨਾਂ ਲਿਆ, ਮੈਂ ਉਹਨੂੰ ਸਾਂਭਦਾ ਨਹੀਂ, ਤੇ ਫਿਰ ਉਹ ਉਹਨੂੰ ਛੱਡੂਗੀ ਆਪਦੇ ਬੱਚਿਆਂ ਦੀ ਖਾਤਰ? ਔਰਤ ਕੀ ਨਹੀਂ ਕਰਦੀ? ਤੇ ਉੱਤੋਂ ਨਸ਼ੇੜੀ ਨਿਕਲ ਜੇ ਤੇ ਫਿਰ ਉਹ ਕੀ ਕਰੂਗੀ, ਹੈਂ?